ਸਰ, ਕੀ ਨਾਮ ਆ ਪਹਿਲਾਂ ਤੁਹਾਡਾ ਪੂਰਾ?
ਮੇਰਾ ਨਾਮ ਸੁਸ਼ੀਲ ਕੁਮਾਰ ਵਸ਼ਿਸ਼ਟ ਹੈ ਜੀ। ਅੱਜ ਇਹਦੀ ਆਪਣਾ 20 ਤਾਰੀਖ ਨੂੰ ਪਹਿਲਾਂ ਆਰਗੂਮੈਂਟ ਹੋ ਚੁੱਕੀ ਸੀ ਦੋਨਾਂ ਧਿਰਾਂ ਦੀ, ਤੇ ਅੱਜ ਜੱਜ ਸਾਹਿਬ ਨੇ ਆਪਣਾ ਫੈਸਲਾ ਦੇ ਕੇ ਇਹਨਾਂ ਨੌਵੇਂ ਬੰਦਿਆਂ ਨੂੰ ਦੋਸ਼ੀ ਕਰਾਰ ਦਿੱਤਾ ਹੈ ਤੇ 2-2 ਸਾਲ ਦੀ ਇਹਨਾਂ ਨੂੰ ਕਨਵਿਕਸ਼ਨ ਕਰੀ ਹੈ।
ਸਰ, ਇਹਦੇ ਵਿੱਚ ਹੁਣ ਉਹਨਾਂ ਦਾ ਜਿਹੜਾ ਪੋਲੀਟੀਕਲ ਕੈਰੀਅਰ ਉਹਦੇ ਉੱਪਰ ਕੀ ਇਫੈਕਟ ਪਊਗਾ?
ਪੋਲੀਟੀਕਲ ਕੈਰੀਅਰ ਵਾਸਤੇ ਤਾਂ ਲੀਗਲੀ ਦੱਸ ਸਕਦੇ ਹਾਂ, ਪੋਲੀਟੀਕਲ ਕੈਰੀਅਰ ਬਾਰੇ ਅਸੀਂ ਕੁਝ ਨਹੀਂ ਦੱਸ ਸਕਦੇ।
ਨਹੀਂ ਸਰ, ਮੰਨ ਲਓ ਜਿਹੜੀ ਹੁਣ ਜਿਵੇਂ ਉਹ ਇਸ ਵਕਤ ਕੈਬਨਿਟ ਮਿਨਿਸਟਰ ਨੇ, ਐਮਐਲਏ ਦੀ ਸੀਟ, ਤਾਂ ਉਹ ਚੀਜ਼ਾਂ ਨੂੰ ਲੈ ਕੇ 2 ਸਾਲ ਦੀ ਸਜ਼ਾ ਤੋਂ ਬਾਅਦ
ਐਜ਼ ਪਰ ਲਾ ਜੋ ਪ੍ਰੋਵੀਜ਼ਨ ਹੈ ਵੀ ਜੇ 2 ਸਾਲ ਦੀ ਸਜ਼ਾ ਹੋ ਜਾਂਦੀ ਹੈ ਤਾਂ ਅਸੈਂਬਲੀ ਜਿਹੜੀ ਸੀਟ ਹੈ ਉਹ ਖਤਮ ਹੋ ਜਾਂਦੀ ਹੈ, ਵੇਕੈਂਟ ਹੋ ਜਾਂਦੀ ਹੈ।
ਸਰ, ਇਹਦੇ ਵਿੱਚ ਜ਼ਮਾਨਤ ਨਾਲ ਦੀ ਨਾਲ ਹੋ ਜਾਂਦੀ ਹੈ?
ਹਾਂ, ਉਰੇ ਲੋਅਰ ਕੋਰਟ ਨਾਲ ਦੀਆਂ ਜ਼ਮਾਨਤ ਹੋ ਜਾਏਗੀ ਆਪਣਾ, ਜੇਕਰ ਐਪਲੀਕੇਸ਼ਨ ਦੇਣਗੇ ਉਹ ਸਜ਼ਾ ਸਸਪੈਂਡ ਕਰਨ ਦੀ।
ਠੀਕ ਹੈ ਸਰ।
ਪਰਮਾਤਮਾ ਦਾ, ਜਿਵੇਂ ਕਹਿੰਦੇ ਆ ਕਿ ਇਸ ਪਰਮਾਤਮਾ ਦੇ ਘਰ ਦੇਰ ਹੈ ਅੰਧੇਰ ਨਹੀਂ। ਇਹ 15 ਸਾਲ ਪੁਰਾਣਾ ਕੇਸ ਹੈ। 3/3/2008 ਨੂੰ ਸੁਨਾਮ ਵਿਖੇ ਜਿਹੜੀ ਮੇਰੀ ਰਿਹਾਇਸ਼ ਹੈ, ਉਹਦੇ ਵਿੱਚ ਤਕਰੀਬਨ ਸਵੇਰੇ 10 ਕੁ ਵਜੇ ਮਾਤਾ ਪਰਮੇਸ਼ਵਰੀ ਦੇਵੀ, ਜਿਹੜੇ ਮਦਰ ਹੈ ਅਮਨ ਅਰੋੜਾ ਦੇ, ਉਹ ਕੁਝ ਬੰਦਿਆਂ ਨਾਲ, ਮਿਸਤਰੀ ਮਜ਼ਦੂਰਾਂ ਨਾਲ ਆ ਕੇ ਮੇਰੇ ਘਰ ਦੇ ਵਿੱਚ ਕਬਜ਼ਾ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਕਰ ਰਹੇ ਸੀ। ਮੈਂ ਚੰਡੀਗੜ੍ਹ ਸੀਗਾ ਔਰ ਮੇਰੇ ਪੀਏ ਨੇ ਮੈਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਮਾਤਾ ਜੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਮੈਂ ਉੱਥੋਂ ਹੀ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਕਿ ਇਸ ਇਸ ਤਰ੍ਹਾਂ ਹੋ ਰਿਹਾ। ਉਹਨਾਂ ਨੇ ਐਸਐਚਓ ਨੂੰ ਭੇਜਿਆ ਵੀ ਔਰ ਉਹ ਰੋਕ ਕੇ ਵੀ ਗਏ। ਰੋਕ ਕੇ ਉਹ ਚਲੇ ਗਏ, ਪਰ ਇਹ ਹਟੇ ਨਹੀਂ। ਇਹ ਕਬਜ਼ਾ ਕਰਨ ਦੀ ਉਹ ਦੀਵਾਰ ਜੀ ਖੜੀ, ਦੋ ਪੋਰਸ਼ਨਾਂ ਦੇ ਵਿੱਚ ਦੀਵਾਰ ਸੀ, ਉਹ ਖੜੀ ਕਰਦੇ ਰਹੇ। ਮੈਂ ਤਕਰੀਬਨ 2 ਵਜੇ ਚੱਲ ਕੇ ਚੰਡੀਗੜ੍ਹੋਂ 4:30 4:45 ਵਜੇ ਚੰਡੀਗੜ੍ਹ ਪਹੁੰਚਿਆ। ਆ ਕੇ ਮੈਂ ਬੇਨਤੀ ਕੀਤੀ, ਮਾਤਾ ਜੀ ਇਹ ਗੱਲ ਗਲਤ ਹੈ, ਮੈਂ ਰਿਹਾਇਸ਼ ਹੈ, ਮੈਂ ਇੱਥੇ ਰਹਿ ਰਿਹਾ, ਤੁਸੀਂ ਇਹ ਕਰ ਰਹੇ ਹੋ, ਗਲਤ ਕਰ ਰਹੇ ਹੋ। ਇੰਨੇ ਨੂੰ ਅਮਨ ਅਰੋੜਾ ਆਪਣੇ 15-20 ਸਾਥੀਆਂ ਨਾਲ, ਡਾਂਗਾਂ ਨਾਲ, ਰੋਡਾਂ ਨਾਲ ਆ ਕੇ ਮੇਰੇ ਤੇ ਮੇਰੀ ਵਾਈਫ ਤੇ ਉਹਨਾਂ ਨੇ ਅਟੈਕ ਕੀਤਾ, ਮੇਰੇ ਸੱਟਾਂ ਮਾਰੀਆਂ, ਮਾਰਦੇ ਕੁੱਟਦੇ ਮੈਨੂੰ, ਅਸੀਂ ਚਲੋ ਉੱਥੇ ਸੱਟਾਂ ਵੱਜੀਆਂ ਤਾਂ ਇੰਨੇ ਨੂੰ ਡੀਐਸਪੀ ਸਾਹਿਬ ਆ ਗਏ ਔਰ ਆ ਕੇ ਉਹਨਾਂ ਨੇ ਮੌਕਾ ਵੇਖਿਆ ਕਿ ਹਾਂ ਵਾਕਈ ਇਹ ਗਲਤ ਹੋਇਆ, ਤੁਹਾਡੇ ਪੋਜੈਸ਼ਨ 'ਚ ਹੈ, ਤੁਹਾਡਾ ਘਰ ਹੈ, ਇੱਥੇ ਆ ਕੇ ਇਹਨਾਂ ਨੇ ਧੱਕਾ ਕੀਤਾ। ਮੈਂ ਵੀ ਦਾਖਲ ਹੋ ਗਿਆ, ਅਮਨ ਅਰੋੜਾ ਵੀ ਦਾਖਲ ਹੋ ਗਿਆ, ਪਰ ਸਵੇਰੇ ਮੈਨੂੰ ਚਲੋ ਛੁੱਟੀ ਕਰਤੀ। ਪਰ ਬਾਅਦ 'ਚ ਪਤਾ ਲੱਗਿਆ ਕਿ ਮੇਰੇ ਤੇ ਹੀ 307 ਦਾ ਪਰਚਾ ਪੁਲਿਸ ਨੇ ਬਣਾਤਾ ਔਰ ਮੇਰੇ ਰਾਤ ਨੂੰ ਬਿਆਨ ਤਾਂ ਹੋ ਗਏ ਸੀ, ਪਰ ਮੈਂ ਪਤਾ ਕਰਦਾ ਰਿਹਾ ਪੁਲਿਸ ਤੋਂ ਕਿ ਮੇਰੀ ਵੱਲੋਂ ਵੀ ਕੋਈ ਕੰਪਲੇਂਟ ਕਰ ਰਹੀ ਆ। ਮੈਨੂੰ ਲਾਰਾ ਲਾਉਂਦੇ ਰਹੇ ਕਿ ਕੰਪਲੇਂਟ ਕਰ ਰਹੇ ਆ, ਪਰ ਕੋਈ ਕ੍ਰਾਸ ਕੇਸ ਨਹੀਂ ਕੀਤਾ। 5-4 ਮਹੀਨਿਆਂ ਬਾਅਦ ਜਦੋਂ ਪਤਾ ਲੱਗਿਆ ਚਲਾਨ ਵੀ ਪੇਸ਼ ਕਰਤਾ ਪੁਲਿਸ ਨੇ ਔਰ ਮੇਰੇ ਤੇ ਹੀ ਪਰਚਾ ਪਾਤਾ। ਫਿਰ ਮੈਂ ਕੋਰਟ ਦਾ ਆਸਰਾ ਲਿਆ ਔਰ ਕੋਰਟ 'ਚ ਆ ਕੇ ਇੱਕ ਪ੍ਰਾਈਵੇਟ ਕੰਪਲੇਂਟ ਪਾਈ, ਇਸਤਗਾਸਾ ਪਾਇਆ ਤੇ ਮੇਰਾ ਉਦੋਂ ਇੱਥੋਂ ਕੇਸ ਸ਼ੁਰੂ ਹੋਇਆ। 2012 'ਚ ਜਿਹੜਾ ਇਹਨਾਂ ਵੱਲੋਂ ਕੇਸ ਪਾਇਆ ਸੀ, ਉਹਨਾਂ 'ਚ ਅਸੀਂ ਬਰੀ ਹੋ ਗਏ ਸੀ ਤੇ ਇਹ ਕੇਸ ਚੱਲਦਾ ਰਿਹਾ। ਔਰ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਵੀ ਗਏ ਕਿ ਸਾਡਾ ਕੋਈ ਸਮਝੌਤਾ ਹੋ ਗਿਆ ਸੀਗਾ, ਜਿਸ ਤੇ ਅਸੀਂ ਤਾਂ ਕੇਸ ਵਾਪਸ ਲੈ ਲਿਆ ਤੇ ਰਜਿੰਦਰ ਦੀਪਾ ਨੇ ਕੇਸ ਵਾਪਸ ਨਹੀਂ ਲਿਆ, ਜਿਹੜਾ ਕਿ ਬਿਲਕੁਲ ਝੂਠ ਸੀ ਔਰ ਉਸ ਨੂੰ ਹਾਈ ਕੋਰਟ ਨੇ ਮੰਨਿਆ ਨਹੀਂ, ਬਿਲਕੁਲ ਡਿਸਮਿਸ ਕਰਤਾ। ਉਹਦੇ 7-8 ਸਾਲ ਜ਼ਰੂਰ ਲੱਗ ਗਏ, ਪਰ ਅੱਜ ਤਕਰੀਬਨ 15 ਸਾਲਾਂ ਬਾਅਦ, ਜਿਹੜਾ ਕਿ 2002 ਦੇ ਵਿੱਚ ਚਾਰਜ ਸ਼ੀਟ ਹੋਏ ਸੀ ਅਮਨ ਅਰੋੜਾ ਤੇ ਉਹਨਾਂ ਦੇ 8 ਸਾਥੀ, 2022 ਦੇ ਵਿੱਚ ਚਾਰਜ ਸ਼ੀਟ ਹੋਏ ਸੀਗੇ ਅੰਡਰ ਸੈਕਸ਼ਨ 452, 323, 148, 149। ਉਹਦੇ 'ਚ ਅੱਜ ਮਾਨਯੋਗ ਅਦਾਲਤ ਸੁਨਾਮ ਵਿਖੇ ਜੱਜ ਸਾਹਿਬ ਗੁਰਪਿੰਦਰ ਸਿੰਘ ਜੋਹਲ ਜੀਆਂ ਨੇ ਅੱਜ ਉਹਨਾਂ ਨੂੰ ਸਜ਼ਾ ਸੁਣਾਈ ਹੈ। 452 'ਚ 2 ਸਾਲਾਂ ਦੀ ਔਰ 323 ਦੇ ਵਿੱਚ ਤੇ 1 ਸਾਲ ਦੀ ਉਹਨਾਂ ਨੂੰ ਸਜ਼ਾ ਸੁਣਾਈ ਹੈ, ਨਾਲ ਉਹਨਾਂ ਨੂੰ ਫਾਈਨ ਵੀ ਲਾਇਆ ਹੈ।
ਸਰ, ਮਾਮਲਾ ਕੀ, ਜਦੋਂ ਤੁਸੀਂ ਕਹਿ ਰਹੇ ਹੋ ਘਰੇ ਆਏ ਸੀ, ਮਤਲਬ ਕੀ ਕਾਰਨ ਸੀ ਘਰੇ ਆਉਣ ਦਾ?
ਘਰੇ ਮੇਰਾ ਖਿਆਲ ਹੈ ਕਿਉਂਕਿ ਇਹ 2007 ਦੇ ਵਿੱਚ ਮੈਨੂੰ ਨਹੀਂ ਟਿਕਟ ਮਿਲੀ ਸੀ CONGRESS ਦੀ, ਇਹਨੂੰ ਟਿਕਟ ਮਿਲ ਗਈ ਸੀ, ਇਹ ਹਾਰ ਗਿਆ ਸੀ ਇਲੈਕਸ਼ਨ। ਇੱਕ ਸੀਗਾ ਕਿ ਕਿਸੇ ਤਰ੍ਹਾਂ ਦੀਪੇ ਨੂੰ ਡਿਮੋਰਲਾਈਜ਼ ਕਰਕੇ ਇੱਥੋਂ ਭਜਾਇਆ ਜਾਵੇ, ਇੱਕ ਉਸ ਤਰ੍ਹਾਂ ਦਾ ਸ਼ੜਯੰਤਰ ਸੀ। ਉੱਤੇ ਪਹੁੰਚ ਹੋਣੀ ਹੈ ਵੀ ਸਾਡਾ ਕੁਝ ਕੋਈ ਵਿਗਾੜ ਨਹੀਂ ਸਕਦਾ ਪੁਲਿਸ ਜਾਂ ਹੋਰ ਸਾਡੀ ਪਹੁੰਚ ਹੈ, ਇਸ ਕਰਕੇ ਉਸ ਸ਼ਾਇਦ ਪਰਪਸ ਨਾਲ ਇਹਨਾਂ ਨੇ ਉਸ ਮਨਸ਼ਾ ਨਾਲ ਮੇਰੇ ਤੇ ਅਟੈਕ ਕੀਤਾ ਸੀ।
ਉਸ ਸਮੇਂ CONGRESS ਦਾ ਹਿੱਸਾ ਸੀ
ਵਾਈਟ ਭੇਜ ਦੀ ਹੈ ਵਕੀਲ।
ਉਦੋਂ ਮੈਂ ਕਿਸੇ ਪਾਰਟੀ 'ਚ ਨਹੀਂ ਸੀਗਾ, ਮੈਂ ਆਜ਼ਾਦ ਇਲੈਕਸ਼ਨ ਲੜਿਆ ਸੀ 2007 'ਚ, ਮੈਂ ਕਿਸੇ ਪਾਰਟੀ 'ਚ ਨਹੀਂ ਸੀਗਾ, ਪਰ ਉਦੋਂ ਅਕਾਲੀ ਦਲ ਦੀ ਸਰਕਾਰ ਸੀ।
ਜੀ? ਅਮਨ।
ਹਾਂ, ਅਮਨ ਅਰੋੜਾ ਉਦੋਂ CONGRESS ਸੀ, ਇਹ ਉਦੋਂ CONGRESS ਸੀ।
ਸਰ, ਕੀ ਪਰਿਵਾਰ ਦੀ